ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ, ਜਿਹੜੀ ਆੜ੍ਹਤੀਆਂ ਦੀ ਹੜਤਾਲ ਚੱਲ ਰਹੀ ਹੈ, ਆਪਣੀ ਮੰਡੀਆਂ ਦੇ ਵਿੱਚ ਜੀਰੀ ਵਿਕ ਨਹੀਂ ਰਹੀ, ਉਹ ਕੀ ਕਾਰਨ ਨੇ ਤੇ ਕਿੰਨੇ ਦਿਨ ਆਪਾਂ ਨੂੰ ਹੋਰ ਇਹ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਹੁਣ ਪਹਿਲਾਂ ਤਾਂ ਮੇਰੀ ਬੇਨਤੀ ਹੈ ਵੀ ਜਿਨ੍ਹਾਂ ਦੇ ਝੋਨੇ ਜੀਰੀ ਮਤਲਬ ਦਿਨ ਹਜੇ ਪੰਜ ਚਾਰ ਦਿਨ ਵੱਢਣ ਨੂੰ ਲੈ ਰਹੀ ਹੈ, ਮਤਲਬ ਹਜੇ ਪੂਰੀ ਪੱਕੀ ਨਹੀਂ, ਆਪਾਂ ਵਢਾਣੀ ਪੰਜ ਚਾਰ ਦਿਨ ਨੂੰ ਹੈ, ਉਹ ਕਾਹਲੀ ਬਿਲਕੁਲ ਨਾ ਕਰਨ, ਕਿਉਂਕਿ ਜਿਹੜੀ ਤਾਂ ਆਪਣੀ ਹੁਣ ਪੱਕੀ ਫਸਲ ਹੈ, ਹਫ਼ਤਾ ਓਵਰ ਜਾ ਰਹੀ ਹੈ, ਅੱਜ ਤੋਂ ਹਫ਼ਤਾ ਪਹਿਲਾਂ ਵੱਢਣ ਵਾਲੀ ਤੀ, ਉਹਨੂੰ ਤਾਂ ਆਪਾਂ ਲੇਟ ਨਹੀਂ ਕਰ ਸਕਦੇ। ਉਹ ਤਾਂ ਆਪਾਂ ਨੂੰ ਹੁਣ ਵੱਢਣੀ ਮਜਬੂਰੀ 'ਚ ਪਊਗੀ, ਕਿਉਂਕਿ ਪੱਕੀ ਫਸਲ ਹੈ ਅਤੇ ਮੌਸਮ ਦਾ ਵੀ ਕੁਛ ਕੈ ਮਿੰਟ 'ਚ ਖਰਾਬ ਹੋ ਗਿਆ ਤਾਂ ਗਿਰਨੇ ਦਾ ਵੀ ਡਰ ਹੈਗਾ ਏ। ਇਸ ਕਰਕੇ ਜਿਨ੍ਹਾਂ ਦੀ ਜੀਰੀ ਹਜੇ ਦਿਨ ਲੈ ਰਹੀ ਹੈ, ਉਹ ਕਾਹਲੀ ਬਿਲਕੁਲ ਨਾ ਕਰੋ, ਉਹ ਹਜੇ ਰੁਕ ਜਾਓ, ਕਿਉਂਕਿ ਮੰਡੀਆਂ ਹੁਣ ਖੁੱਲ੍ਹਣ ਨੂੰ ਅੱਜ ਖੁੱਲ੍ਹ ਜਾਣ, ਕੱਲ੍ਹ ਨੂੰ ਖੁੱਲ੍ਹ ਜਾਣ, ਦੋ ਚਾਰ ਦਿਨ ਵੀ ਲੱਗ ਸਕਦੇ ਹੈ, ਕੁਛ ਕਹਿ ਨਹੀਂ ਸਕਦੇ। ਜਾਣੀ ਕਿ ਹੁਣ ਜਿਹੜੀ ਕਿਸਾਨ ਜਥੇਬੰਦੀ ਹੈ, ਹੋਰ ਸਾਰੀ ਸਰਕਾਰ ਕੋਈ ਨਾ ਕੋਈ ਐਕਸ਼ਨ ਲਊਗੀ। ਅਤੇ ਜਿਹੜੀ ਆ ਹੁਣ ਹੜਤਾਲ ਦਾ ਜਿਹੜਾ ਕਾਰਨ ਹੈ, ਉਹ ਹੈਗਾ ਜੀ ਆੜ੍ਹਤੀਆਂ ਦੀਆਂ ਮੰਗਾਂ। ਮੰਗਾਂ ਵੀ ਕਹਿ ਸਕਦੇ, ਇੱਕ ਆਪਾਂ ਐਵੇਂ ਵੀ ਕਹਿ ਸਕਦੇ ਵੀ ਹੈਰਾਨ, ਕਿਸਾਨ ਨੂੰ ਹੈਰਾਨ ਕਰ ਰਹੇ ਨੇ, ਕਿਉਂਕਿ ਹੁਣ ਪੱਕੀ ਫਸਲ ਹੈ ਅਤੇ ਬਹੁਤ ਜਿਨ੍ਹਾਂ ਨੇ ਵੱਢੀ ਵੀ ਹੈ, ਉਹਨਾਂ ਨੂੰ ਬਹੁਤ ਵੀਰਾਂ ਨੇ ਘਰ ਵੀ ਲਾਈ ਹੈ, ਮੁਸ਼ਕਿਲ ਇਹ ਆ ਰਹੀ ਹੈ। ਜਿਨ੍ਹਾਂ ਨੇ ਜੀਰੀ ਵੱਢੀ ਹੈ, ਉਹ ਨਾ ਤਾਂ ਮੰਡੀ ਲਿਜਾਣ ਜੋਗੇ ਹੈ ਅਤੇ ਘਰ ਵੀ ਬਹੁਤ ਨੇ ਲਾਈ ਹੈ, ਫਿਰ ਲਦਾਈ, ਫਿਰ ਦੇਖੋ ਕਿੰਨੀਆਂ ਮੁਸ਼ਕਿਲਾਂ ਆ ਰਹੀ ਹੈ। ਇਸ ਕਰਕੇ ਕਾਹਲੀ ਨਾ ਕਰੋ, ਜਿਨ੍ਹਾਂ ਦੀ ਜੀਰੀ ਹਜੇ ਟਾਈਮ ਲੈ ਰਹੀ ਹੈ, ਉਹ ਹਜੇ ਕੁਛ ਨਹੀਂ ਵਿਗੜਦਾ ਜੀਰੀ ਦਾ, ਪੱਕੀ ਖੜ੍ਹੀ ਰਹਿਣ ਦਿਓ, ਹਜੇ ਪੰਜ ਚਾਰ ਦਿਨ ਲੈ ਰਹੀ ਹੈ। ਹੁਣ ਇਹ ਦਿੱਕਤ ਆ ਰਹੀ ਹੈ ਅਤੇ ਇਹ ਤੋਂ ਪਹਿਲਾਂ ਸੈਲਰ ਵਾਲਿਆਂ ਨੇ ਸੈਲਰ ਵਾਲਿਆਂ ਨੇ ਆਪਣਾ ਸਿਆਪਾ ਪਾ ਕੇ ਰੱਖਿਆ, ਸਾਡੇ ਕੋਲ ਜੀ ਜਗ੍ਹਾ ਨਹੀਂ ਹੈਗੀ, ਗੋਦਾਮ ਭਰੇ ਭਰੇ ਪਏ ਹੈ। ਅਤੇ ਪਹਿਲਾਂ ਦੇਖ ਲਓ, ਹੁਣ ਹੜਤਾਲ ਹੋ ਗਈ, ਪਹਿਲਾਂ ਸੈਲਰ ਵਾਲਿਆਂ ਨੇ ਸਿਆਪਾ ਪਾ ਕੇ ਰੱਖਿਆ, ਉਹ ਕਹੀ ਗਏ ਜੀ ਸਾਨੂੰ ਘਾਟਾ ਪੈ ਰਿਹਾ ਏ, ਗੋਦਾਮ ਫੁੱਲ ਪਏ ਹੈ, ਬਾਹਰ ਝੋਨਾ ਜਾ ਨਹੀਂ ਰਿਹਾ, ਇੰਪੋਰਟ ਬੰਦ ਹੈ ਅਤੇ ਜਿਹਦੇ ਕਰਕੇ ਅਸੀਂ ਪੀ ਆਰ ਇੱਕ ਸੌ ਛੱਬੀ ਝੋਨਾ ਨਹੀਂ ਖਰੀਦਣਾ, ਇਹਦੇ 'ਚ ਸਾਨੂੰ ਇੰਨਾ ਘਾਟਾ ਪੈ ਗਿਆ ਜੀ ਪਿਛਲੇ ਸਾਲਾਂ ਦੇ ਵਿੱਚ, ਮੌਇਸਚਰ ਸਹੀ ਲਿਆਓ, ਗਿੱਲਾ ਝੋਨਾ ਨਾ ਲੈ ਕੇ ਆਓ। ਸਾਰੀਆਂ ਗੱਲਾਂ ਪਹਿਲਾਂ ਸੈਲਰ ਵਾਲਿਆਂ ਨੇ ਕਿਸਾਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਤੇ ਹੁਣ ਹੜਤਾਲ ਹੋ ਗਈ, ਕੁਛ ਕਹਿ ਨਹੀਂ ਸਕਦੇ, ਦੋ ਦਿਨ ਨੂੰ ਖੁੱਲ੍ਹ ਜਾਵੇ, ਤਿੰਨ ਦਿਨ ਨੂੰ ਖੁੱਲ੍ਹ ਜਾਵੇ। ਅਤੇ ਇੱਕ ਇਸ ਵਾਰ ਬਾਸਮਤੀ ਦੇ ਦੇਖ ਲਓ, ਹੁਣ ਸਰਕਾਰ ਕਹਿ ਰਹੀ ਹੈ ਵੀ ਘੱਟ ਸਮੇਂ ਵਾਲੀ ਫਸਲਾਂ ਲਾਓ। ਹੁਣ ਆਪਾਂ ਘੱਟ ਸਮੇਂ ਵਾਲੀ ਕਿਵੇਂ ਫਸਲਾਂ ਲਾਈਏ? ਹੁਣ ਪੰਦਰਾਂ ਸੌ ਨੌ ਬਾਸਮਤੀ ਇਸ ਵਾਰ ਦੇਖ ਲਓ, ਪਹਿਲਾਂ ਇਹਨਾਂ ਨੇ ਇੰਪੋਰਟ ਖੋਲ੍ਹਿਆ ਨਹੀਂ ਹੈਗਾ ਅਤੇ ਰੇਟ ਬਹੁਤ ਥੱਲੇ ਤੇ ਡਾਊਨ ਜਾ ਰਹੇ ਤੇ, ਅਤੇ ਹੁਣ ਰਿਪੋਰਟ ਇੰਪੋਰਟ ਜਿਹੜਾ ਬਾਹਰ ਦੇਸ਼ਾਂ ਦੇ ਵਿੱਚ ਜਾਣੀ ਆ ਬਾਸਮਤੀ, ਉਹ ਹੁਣ ਖੁੱਲ੍ਹ ਗਿਆ ਏ। ਪਹਿਲਾਂ ਮੰਨਿਆ ਵੀ ਨਹੀਂ ਖੁੱਲ੍ਹਿਆ, ਜੇ ਬਾਹਰਲੇ ਦੇਸ਼ਾਂ ਦੇ ਵਿੱਚ ਆਪਣੀ ਬਾਸਮਤੀ ਜਾਊਗੀ ਤਾਂ ਹੀ ਆਪਾਂ ਨੂੰ ਚੰਗਾ ਰੇਟ ਮਿਲੂਗਾ। ਹੁਣ ਖੁੱਲ੍ਹ ਵੀ ਗਿਆ, ਹੁਣ ਵੀ ਆਪਾਂ ਨੂੰ ਰੇਟ ਹਜੇ ਤੱਕ ਚੰਗਾ ਦੇਖਣ ਨੂੰ ਨਹੀਂ ਮਿਲ ਰਿਹਾ। ਅਤੇ ਹੁਣ ਕਿਸਾਨ ਵੀਰਾਂ ਦੀ ਵਿੱਚ ਵਿੱਚ ਚਾਲੀ ਹਜ਼ਾਰ ਦੀ, ਪੰਜਾਹ ਹਜ਼ਾਰ ਦੀ, ਸੱਠ ਹਜ਼ਾਰ ਦੀ ਇੱਥੇ ਬਾਸਮਤੀ ਹੋ ਰਹੀ ਹੈ। ਹੁਣ ਘੱਟ ਸਮੇਂ ਵਾਲੀ ਫਸਲ ਆਪਾਂ ਤਾਂ ਲਾਊਗੇ। ਹੁਣ ਆਪਣਾ ਪਰਮਲ ਝੋਨਾ ਏ, ਇਹਦਾ ਫਿਕਸ ਰੇਟ ਹੈ, ਫਿਕਸ ਰੇਟ ਹੈ, ਐਮ ਐਸ ਪੀ ਰੇਟ ਹੈ, ਫਿਕਸ ਰੇਟ ਆਪਾਂ ਨੂੰ ਪਤਾ ਵੀ ਜੇ ਆਪਣਾ ਇੰਨਾ ਝਾੜ ਆ ਰਿਹਾ, ਆਪਾਂ ਨੂੰ ਇੰਨਾ ਪ੍ਰੋਫਿਟ ਇਹਦੇ 'ਚ ਹੋ ਜਾਣਾ ਏ, ਇੰਨੇ ਦਾ ਆਪਣਾ ਹੋ ਜਾਣਾ ਏ, ਆਪਾਂ ਨੂੰ ਪਤਾ ਏ। ਹੁਣ ਇਹੀ ਜਿਹੜੀ ਕਿਸਾਨ ਕਿਸਾਨ ਜਥੇਬੰਦੀ ਆ ਏ, ਉਹ ਕਹਿ ਰਹੀ ਆ ਵੀ ਸਾਨੂੰ ਫਸਲ 'ਤੇ ਐਮ ਐਸ ਪੀ ਦੇ ਦਿੱਤੀ ਜਾਵੇ। ਜੇ ਹੁਣ ਹਰੇਕ ਫ ਪਰੋ ਐਮ ਐਸ ਪੀ ਹਟ ਗਈ, ਫਿਰ ਦੇਖ ਲਓ ਜਿਵੇਂ ਬਾਸਮਤੀ 'ਤੇ ਜੁੱਤੀ ਫਿਰ ਰਹੀ ਹੈ, ਉਹੀ ਕੰਮ ਆਪਣਾ ਸਾਰਿਆਂ ਦਾ ਹੋਣਾ ਹੈ, ਸਾਰੀ ਚੀਜ਼ ਦਾ, ਕਣਕ ਹੋ ਗਈ, ਜੀਰੀ ਹੋ ਗਈ। ਆਪਾਂ ਘੱਟ ਹੁਣ ਪੰਦਰਾਂ ਸੌ ਨੌ ਦਾ ਇਸ ਵਾਰ ਰਕਬਾ ਵੱਧ ਤਾ। ਹੁਣ ਇੱਕ ਕੁਦਰਤ ਦੀ ਮਾਰ, ਜੀਰੀ ਆ ਵਿਛ ਗਈ ਆ, ਪੰਦਰਾਂ ਸੌ ਨੌ ਕਿਸੇ ਦੀ ਵੀ ਖੜ੍ਹੀ ਨਹੀਂ ਹੋਈ, ਦੋ ਤੋਂ ਤਿੰਨ ਕੁਆਂਟਲ ਦਾ ਝਾੜ ਦੇ ਵਿੱਚ ਉਹਦੇ 'ਚ ਫਰਕ ਪੈ ਗਿਆ ਗਿਰਨੇ ਦੇ ਕਾਰਨ। ਹੁਣ ਗਾਹਾਂ ਵਾਲੇ ਸਾਲ ਦੇਖ ਲਿਓ, ਪੰਦਰਾਂ ਸੌ ਨੌ ਦਾ ਰਕਬਾ ਘੱਟ ਜਾਣਾ ਹੈ, ਮੇਰੇ ਹਿਸਾਬ ਨਾਲ ਅੱਧ ਦੇ ਵਿੱਚ ਆ ਜਾਣਾ, ਕਿਉਂਕਿ ਇਸ ਵਾਰ ਨਾ ਆਪਾਂ ਨੂੰ ਰੇ ਰੇਟ ਮਿਲਿਆ ਦੇਖਣ ਨੂੰ ਅਤੇ ਉੱਪਰ ਤੋਂ ਲੰਬੀ ਪੈ ਗਈ ਅਤੇ ਖਰਚਾ ਵੱਧ ਪੈ ਗਿਆ, ਕਿਰਪੈਨ ਦੀ ਵਢਾਈ ਵੀ ਦੁੱਗਣੀ ਪੈ ਗਈ। ਬਾਕੀ ਕਮੈਂਟ ਕਰਕੇ ਦੱਸਿਓ ਤੁਹਾਡੇ ਗਿਰੀ ਹੋਈ ਦਾ ਰੇਟ ਵੱਧ ਲਿਆ ਏ ਜਾਂ ਉਹੀ ਰੇਟ ਵੱਢੀ ਹੈ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਨਾਲ ਆਪਣੀ ਵੀਡੀਓ ਸ਼ੇਅਰ ਕਰ ਦਿਓ। ਅਤੇ ਸਾਰਿਆਂ ਦਾ ਜੀ ਧੰਨਵਾਦ ਆਪਣੀ ਵੀਡੀਓ ਦੇਖਣ ਦੇ ਲਈ।